ਨੇ ਤਰਨ ਤਾਰਨ ਸਾਹਿਬ ਜੀ ਤੋਂ ਲੈਂਦੇ ਬੰਨੇ ਨੂਰ ਦੀ ਨਗਰ ਉੱਤੇ ਜੋ ਸ਼ਾਹੀ ਸੜਕ ਲਾਹੌਰ ਤੋਂ ਦਿੱਲੀ ਨੂੰ ਆਉਂਦੀ ਸੀ, ਇਹਦੇ ਉੱਤੇ ਡੇਰੇ ਲਾਤੇ, ਬਾਣੀ ਪੜ੍ਹਨੀ ਸ਼ੁਰੂ ਕਰਤੀ, ਗੁਰੂ ਦਾ ਨਿਤਨੇਮ ਸ਼ੁਰੂ ਕਰਤਾ। ਸਿੰਘਾਂ ਨੇ ਮਸੂਲ ਕਰਾਉਣਾ ਸ਼ੁਰੂ ਕਰਤਾ। ਜਿਹੜਾ ਕੋਈ ਰਾਹੀ ਲੰਘਦਾ, ਸਿੰਘ ਰੋਕ ਲੈਂਦੇ ਨੇ। ਗੱਡੇ ਵਾਲੇ ਨੂੰ ਇੱਕ ਆਨਾ ਟੈਕਸ ਲਾਤਾ, ਖੋਤੇ ਵਾਲੇ ਨੂੰ ਪੈਸਾ ਲਾਤਾ ਸਿੰਘਾਂ ਨੇ। ਜਦੋਂ ਕੋਈ ਪੁੱਛਦਾ ਹੈ ਇਹ ਮਸੂਲ ਕਾਹਦਾ ਹੈ, ਤੇ ਬੋਤਾ ਸਿੰਘ ਕਹਿੰਦਾ ਤੁਹਾਨੂੰ ਨਹੀਂ ਪਤਾ, ਆ ਦੋ ਤਿੰਨ ਦਿਨ ਹੋਏ ਨੇ ਪੰਜਾਬ ਵਿੱਚ ਖਾਲਸੇ ਦਾ ਰਾਜ ਹੋ ਗਿਆ ਹੈ, ਹੁਣ ਤਾਂ ਖਾਲਸੇ ਨੇ ਮਸੂਲ ਲਾਉਣਾ ਹੈ, ਕੋਈ ਉਦਰ ਨਹੀਂ ਕਰਦਾ, ਦੇ ਕੇ ਮਸੂਲ ਲੰਘ ਜਾਂਦੇ ਨੇ। ਸਿੰਘਾਂ ਅੱਗੇ ਕੋਈ ਬਹਾਸਰਦਾ ਨਹੀਂ। ਜੇ ਕੋਈ ਗੁਰੂ ਦਾ ਪਿਆਰਾ ਆਉਂਦਾ, ਜੇ ਕੋਈ ਗੁਰੂ ਦਾ ਸੇਵਕ ਆਉਂਦਾ, ਸਿੰਘ ਉਹਦੀ ਸੇਵਾ ਕਰਦੇ ਨੇ, ਜੀਵਨ ਸਫਲਾ ਕਰਦੇ ਨੇ। ਜੇ ਕੋਈ ਆਕੀ ਆਉਂਦਾ, ਜੇ ਕੋਈ ਵੇਰਨ ਵਾਲਾ ਆਉਂਦਾ, ਸਿੰਘ ਉਹਦੀ ਦੂਜੇ ਤਰੀਕੇ ਨਾਲ ਸੇਵਾ ਕਰਦੇ ਨੇ, ਚਾਟਾ ਛਕਾਉਂਦੇ ਨੇ। ਜਿਵੇਂ ਨਿਹੰਗ ਸਿੰਘ ਕਹਿੰਦੇ ਨੇ, ਜਿਹਦੀ ਸੇਵਾ ਡੰਡੇ ਨਾਲ ਕੀਤੀ ਜਾਵੇ ਸੋ ਪ੍ਰੇਮ ਨਾਲ ਸਰਵਣ ਕਰੋ। ਗੁਰੂ ਕੀਆਂ ਲਾਡਲੀਆਂ ਫੌਜਾਂ ਦੋਵਾਂ ਸਿੰਘਾਂ ਨੇ ਜੋ ਸ਼ਾਹੀ ਸੜਕ ਉੱਤੋਂ ਮਸੂਲ ਕਰਾਇਆ, ਉਸ ਦਾ ਵੇਰਵਾ ਛੰਦਾਬੰਦੀ ਵਿੱਚ ਆਇਓ ਬਿਆਨ ਹੈ।
ਛੱਡ ਦੇ ਜੰਕਾਰੇ ਉੱਚੀ ਨੇ ਕੜਕਦੇ, ਓ ਮੋਰਚੇ ਜਮਾਲੇ ਸਿੰਘਾਂ ਨੇ ਸੜਕ ਤੇ।
ਓ ਬੱਦੇ ਮਨ ਸੂਬੇ ਵੇਖੋ ਆਣ ਜੰਗ ਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਓ ਆਨਾ ਲੈਂਦੇ ਗੱਡੇ ਦਾ ਤੇ ਪੈਸਾ ਖੋਤਾ ਜੀ, ਉਹ ਨਾਲੇ ਕਹਿੰਦੇ ਖਾਨ ਦਾ ਮੈਂ ਯਾਰ ਬੋਤਾ ਜੀ।
ਉਹ ਕਹਿਣ ਲੱਗੇ ਜਰਾ ਨੀ ਜ਼ਬਾਨੋਂ ਸੰਗਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਆਓ ਸਿੰਘਾਂ ਕੋਲੋਂ ਪਾਈ ਵੀ ਨਾ ਮੂਲ ਭਰਦੇ, ਸਿੰਘਾਂ ਕੋਲੋਂ ਪਾਈ ਵੀ ਨਾ ਮੂਲ ਭਰਦੇ, ਓ ਤਨੋਂ ਮਨੋਂ ਲਾ ਕੇ ਸਗੋਂ ਸੇਵਾ ਕਰਦੇ।
ਉਹ ਕੱਟ ਜਾਂਦੇ ਰਾਤ ਵੀ ਦਿਹਾੜੀ ਡੰਗਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਓ ਵਗਦੀ ਸੜਕ ਉਦੋਂ ਜਾਣੋ ਆਮ ਜੀ, ਉਹ ਦੇ ਕੇ ਤੇ ਮਸੂਲ ਲੰਘਦੇ ਤਮਾਮ ਜੀ।
ਉਹ ਆਕੀਆਂ ਨੂੰ ਉੱਤੇ ਵੀਰ ਜਾਣੇ ਟੰਗਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਉਹ ਪਿੰਡਾਂ ਵਿੱਚ ਪੈ ਗਈ ਦੋਸਤੋ ਦੁਹਾਈ ਐ, ਉਹ ਸੜਕੇ ਉੱਤੇ ਸਿੰਘਾਂ ਕਰ ਲਈ ਗੁਰਾਹੀ ਐ।
ਉਹ ਵਾਸਤੇ ਨੂੰ ਪਾਉਂਦੇ ਜਿਹੜੇ ਦੇਣਾ ਹੰਗਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਉਹ ਨਿਰਭੈ ਯੋਧਿਆਂ ਨੇ ਲਾ ਲਈ ਠਾਠ ਜੀ, ਉਹ ਨਿਤ ਨੇਮ ਆਪਦਾ ਕਰਨ ਪਾਠ ਜੀ।
ਉਹ ਪਾਏ ਨੇ ਲਿਬਾਸ ਉਹਨਾਂ ਨੇ ਨਿਹੰਗ ਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਫਿਰ ਦਿਲਾਂ ਵਿੱਚ ਜੋਸ਼ ਚਿਹਰਿਆਂ ਤੇ ਲਾਲੀਆਂ, ਉਹ ਦਿਲਾਂ ਵਿੱਚ ਜੋਸ਼ ਚਿਹਰਿਆਂ ਤੇ ਲਾਲੀਆਂ, ਉਹ ਲਾਲ ਹੋਈਆਂ ਅੱਖਾਂ ਤਿੱਲੀਆਂ ਜੋ ਬਾਲੀਆਂ।
ਉਹ ਘੋਟ ਕੇ ਪਿਆਲੇ ਜਿਵੇਂ ਪੀਤੇ ਭੰਗ ਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਉਹ ਪਹੁੰਚ ਗਈ ਖਬਰ ਦਿੱਲੀ ਤੇ ਲਾਹੌਰ ਉਹ ਵਿੱਚ ਵਿੱਚ ਲੱਗ ਪਏ ਕਰਨ ਗੌਰ ਨੂੰ।
ਉਹ ਕਰੀਏ ਜੇ ਕਾਬੂ ਕਿਹੜੇ ਨਾਲ ਟੰਗ ਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।
ਉਹ ਕਰਕੇ ਰਵਾਨਾ ਤਕਦੀਰ ਤੋਰਨੇ, ਉਹ ਕਰਕੇ ਰਵਾਨਾ ਤਕਦੀਰ ਤੋਰਨੇ, ਉਹ ਮਾਰ ਦਿੱਤੀ ਚੁਗਲੀ ਚੁਗਲ ਖੋਰ ਨੇ।
ਉਹ ਮੋਹਣ ਸਿਆ ਪਵਾੜੇ ਮੁੱਕ ਜਾਣ ਕੰਗ ਦੇ, ਤੇ ਆਉਂਦੇ ਜਾਂਦੇ ਰਾਹੀਆਂ ਤੋਂ ਮਸੂਲ ਮੰਗਦੇ।